ਝਖਿ ਬੋਲਣ ਕਿਆ ਜਗ ਸਿਉ ਵਾਦ, ਝੂਰ ਮਰੈ ਦੇਖੈ ਪਰਮਾਦ।
ਝੱਖ ਬੋਲਣ ਬਾਅਦ ਆ ਜੱਗ ਦੇ ਜਿਹੜੇ ਲੋਕ ਗੱਲਾਂ ਕਰਦੇ ਨੇ ਨਾ,
ਹਾਂਜੀ।
ਜਿਨ੍ਹਾਂ ਨੂੰ ਪਤਾ ਕੱਖ ਦਾ ਵੀ ਨਹੀਂ, ਮਾਰਦੇ ਨੇ ਬੜ ਬੜੀਆਂ ਗੱਲਾਂ, ਰੋਜ਼ ਆਰਟੀਕਲ ਲਿਖੀ ਜਾਂਦੇ ਨੇ, ਰੋਜ਼ ਕੁਝ ਨਾ ਕੁਝ ਲਿਖੀ, ਪਤਾ ਕੁਝ ਵੀ ਨਹੀਂ ਹੈ।
ਹੂੰ।
ਐ ਜੇ ਪਹਿਲਾਂ ਵੀ ਸੀ ਲੋਕ,
ਅੱਛਾ ਜੀ।
Guru ਸਾਹਿਬ ਵੇਲੇ ਵੀ ਸੀ,
ਹੂੰ।
ਮਾਇਆ ਧਾਰੀ ਸੀ, ਮਾਇਆ ਨਾਲ ਜੁੜੇ ਤੇ ਸਿੱਖਾਂ ਦੀ ਗੱਲ ਕਰਦੇ ਤੇ ਸਿੱਖੀ ਦੀ ਗੱਲ ਜਾਣਦੇ ਹੀ ਨਹੀਂ ਸੀ।
ਅੱਛਾ ਜੀ।
ਅੱਜ ਵੀ ਉਹੋ ਜਿਹੀ ਨੇ।
ਹੂੰ।
ਇਹਨਾਂ ਨਾਲ ਬੋਲਣਾ ਦਾ ਝੱਖ ਮਾਰਨਾ,
ਹੂੰ।
ਕਿਆ ਜੱਗ ਸੁ ਬਾਅਦ ਆਪਣਾ ਕੋਈ ਬਾਦ ਵਿਵਾਦ ਹੈ ਨਾ, ਇਹਨਾਂ ਦਾ ਵਿੱਚ ਹੀ ਹੋਊ, ਸਾਡਾ ਤਾਂ ਕੋਈ ਅਸੀਂ ਤਾਂ ਜੱਗੇ ਛੱਡਿਆ ਹੋਇਆ, ਸਾਡਾ ਬਾਦ ਵਿਵਾਦ ਕਾਹਦਾ? ਜਿਹਨੇ ਛੱਡਿਆ ਗਰਾਉ ਉਹਦਾ ਹੀ ਗਰਾਉ ਦੇ ਲੋਕਾਂ ਨੂੰ ਕੀ ਬਾਦ ਵਿਵਾਦ।
ਠੀਕ ਹੈ।
ਝੱਖ ਬੋਲਣ ਕਿਆ ਜੱਗ ਬਾਦ,
ਹੂੰ।
ਦੂਰ ਬੁਰਾ ਕਰਨ,
ਹੂੰ। ਦੇਖਿਆ ਪਰ
ਇਹਦਾ ਝੁਰ ਝੁਰ ਕੇ ਮਰਦੇ ਨੇ।
ਹੂੰ।
ਝੂਰ ਮਰੈ ਪੇਖਾ
ਪਰਮਾਦ।
ਪਰਮਾਦ, ਜਿਹੜਾ ਪਰਮ ਆਦ ਨੂੰ ਦੇਖ ਲੈਂਦਾ ਉਹ ਸੰਸਾਰ ਵੱਲੋਂ ਝੁਰ ਜਾਂਦਾ। ਸੰਸਾਰ ਸੰਸਾਰ ਬਿਲਕੁਲ ਮਰ ਜਾਂਦਾ ਉਹ ਝੁਰ ਝੁਰ ਕੇ।
ਹੂੰ।
ਉਹ ਤਾਂ ਇੰਨਾ ਝੋਰਾ ਹੁੰਦਾ ਵੀ ਮੈਂ ਕਿਉਂ ਜੁੜਿਆ ਰਿਹਾ ਸੰਸਾਰ ਨੂੰ, ਇੰਨਾ ਪਛਤਾਵਾ ਹੁੰਦਾ ਉਹਨੂੰ ਆਪਣੇ ਸੰਸਾਰ ਨਾਲ ਜੁੜਨ ਦਾ।
ਹੂੰ।
ਉਹ ਕੇ ਸੰਸਾਰ ਦੀ ਗੱਲ ਕਦੋਂ ਕਰੂਗਾ, ਉਹਨੇ ਕੀ ਲੈਣਾ ਸੰਸਾਰ ਤੇ? ਉਹ ਤਾਂ ਪਹਿਲੇ ਪਛਤਾਵੇ ਦਾ ਹੀ ਰੋਂਦਾ ਹੁੰਦਾ ਜੁੜੇ ਦਾ।
ਹੂੰ।
ਪਹਿਲੇ ਉਹਦੇ ਕੰਡੇ ਚੁਭੇ ਹੋਏ, ਜਿਹੜੀਆਂ ਸੂਲਾਂ ਚੁਭੀਆਂ ਦੀਆਂ ਉਹਦੇ ਹੀ ਅਜੋ ਜ਼ਖਮ ਮਤਲਬ ਚਸਕਦੇ ਹੁੰਦੇ ਨੇ, ਨਵੇਂ ਸਿਰੇ ਤੇ ਜ਼ਖਮ ਕਿਉਂ ਕਰੂ ਉਹ? ਪਹਿਲੀ ਚੋਭ ਕੋ ਬਿਲਲ ਬੁਲਾਤੇ,
ਹੂੰ।
ਪਹਿਲੀਆਂ ਚੋਭਾਂ ਦੀ ਤਕਲੀਫ ਉਹਨੂੰ ਯਾਦ ਹੁੰਦੀ ਹੈ, ਉਹਨੇ ਕੀ ਲੈਣੇ ਨਾ ਲੋਕਾਂ ਤੇ।
ਠੀਕ ਹੈ, ਜਿਵੇਂ Kabir ਜੀ ਕਹਿੰਦੇ ਬਨ ਕੀ ਦਾਦੀ ਲਾਕੜੀ। ਹਾਂਜੀ।
ਹਾਂ,
ਠੀਕ ਹੈ ਜੀ। ਹਾਂਜੀ। ਜਨਮ ਮੂਏ ਨਹੀਂ ਜੀਵਨ ਆਸਾ, ਆਏ ਚੱਲੇ ਭਏ ਆਸ ਨਿਰਾਸਾ।
ਜਨਮ ਹੋਇਆ ਜਿਹੜਾ ਜਨਮ ਕੇ ਮਰਿਆ ਹੀ ਨਹੀਂ ਹੈ, ਜੀਵਨ ਦੀ ਆਸ਼ਾ ਕਿੱਥੋਂ ਕਰ ਲੂ?
ਹੂੰ। ਹੂੰ।
ਜਿਹਨੂੰ ਜਨਮ ਦਾ ਮਰਨ ਹੀ ਨਹੀਂ ਪਤਾ ਲੱਗਿਆ,
ਹਾਂਜੀ।
ਉਹ ਅਗਲੇ ਜੀਵਨ ਦੀ ਆਸ਼ਾ ਕਿੱਥੇ ਕਰ ਲੂਗਾ? ਜਨਮ ਮੂਏ ਜਿਹੜੇ ਜੰਮਦੇ ਰਹੇ, ਮਰਦੇ ਰਹੇ, ਅਗਲੇ ਜੀਵਨ ਦੀ ਜੀਵਨ ਦੀ ਤਾਂ ਆਸ਼ਾ ਹੀ ਨਹੀਂ ਉਹਨਾਂ ਨੂੰ ਹੈ। ਜੀਵਨ ਦੀ ਆਸ਼ਾ ਉਹ ਹੈ ਜਿਹਨੇ ਮਰਨਾ ਜਾਣੇ। ਮਰਤਾ ਮਰਤਾ ਜਗ ਮੂਆ ਮਰ ਵੀ ਨਾ ਜਾਣਿਆ ਕੋਏ। ਜਿਹੜੇ ਐਸੀ ਬਾਣੀ ਜੋ ਬੜੇ ਬਹੁੜ ਨਾ ਹੋਏ, ਉਹਨਾਂ ਨੂੰ ਜੀਵਨ ਆਸ਼ਾ ਉਹਨਾਂ ਦੇ ਅੰਦਰ। ਇਹਨਾਂ ਲੋਕਾਂ ਨੂੰ ਕੀ ਪਤਾ ਜੀਵਨ ਆਸ਼ਾ ਕੀ ਹੁੰਦੀ ਹੈ? ਇਹ ਤਾਂ ਸਦਾ ਹੀ ਨੇ।
ਠੀਕ ਹੈ ਜੀ।
ਇਹ ਤਾਂ ਉਹੀ ਚੌਧਰੀ ਬਣ ਜਾਂਦੇ ਨੇ, ਧਰਮ ਦੇ ਪਤਾ ਪਤਾ ਨਹੀਂ ਕੁਝ ਵੀ ਹੁੰਦਾ ਇਹਨਾਂ ਨੂੰ। ਇੱਕੋ ਜਿਹੇ ਹੁੰਦੇ ਨੇ ਫਿਰ, ਇੱਕੋ ਜਿਹੇ ਹੁੰਦੇ ਨੇ ਸਾਰੇ ਹੀ, ਉੱਨੀ ਵੀਹ ਦਾ ਹੀ ਫਰਕ ਹੁੰਦਾ।
ਠੀਕ ਹੈ ਜੀ। ਆਏ ਚੱਲੇ ਭਏ ਆਸ ਨਿਰਾਸ।
ਆਏ ਚੱਲੇ ਪਏ ਆਸ ਨਾਲ, ਆਏ ਵੀ ਚਲੇ ਵੀ ਗਏ, ਜਿਹੜੀ ਆਸਾ ਲੈ ਕੇ ਆਏ ਤੇ ਉਹ ਤਾਂ ਨਿਰਾਸ਼ੇ ਚਲੇ ਗਏ,
ਠੀਕ।
ਤੇ ਜਾਣਿਆ ਹੀ ਨਹੀਂ ਕੁਛ।
ਹੂੰ
ਆਸਾ ਹੀ ਲੈ ਕੇ ਜਾਣੀ ਸੀ ਜੇ ਜਾਣਿਆ ਹੀ ਨਹੀਂ।
ਹਾਂਜੀ। ਝੂਰ ਝੂਰ ਝਖਿ ਮਾਟੀ ਰਲ ਜਾਏ, ਕਾਲ ਨਾ ਚੰਪੈ ਹਰ ਗੁਣ ਗਾਏ।
ਚੁਰ ਚੁਰ ਝੱਖ ਮਾਟੀ ਰਲ ਜਾਏ, ਚੁਰਦੇ ਚੁਰਦੇ ਝੱਖ ਮਾਰਦੇ ਮਾਰਦੇ ਅਖੀਰ ਮਿੱਟੀ ਰਲ ਜਾਂਦੇ ਨੇ ਲੋਕ।
ਹੂੰ
ਬੜੀਆਂ ਬੜੀਆਂ ਹੰਕਾਰ ਦੀਆਂ ਗੱਲਾਂ ਕਰਦੇ ਨੇ, ਬੜੇ ਬੜੇ ਗਿਆਨੀ ਬਣਦੇ ਨੇ।
ਹਾਂਜੀ।
ਚੁਰ ਚੁਰ ਚੁਰਦੇ ਨੇ ਵੀ ਆਹ ਮੇਰੀ ਗੱਲ ਕਿਉਂ ਨਹੀਂ ਮੰਨਦਾ, ਉਹ ਮੇਰੀ ਗੱਲ ਕਿਉਂ ਨਹੀਂ ਸੁਣਦਾ। ਤੇਰੀ ਗੱਲ ਸੁਣਨ ਵਾਲੀ ਹੋਵੇ ਤਾਂ ਕੋਈ ਸੁਣੇ,
ਹੂੰ
ਤੇਰੀ ਗੱਲ ਸੁਣਨ ਵਾਲੀ ਹੈ ਉਹ ਨਹੀਂ।
ਠੀਕ ਹੈ ਜੀ।
ਚੁਰ ਚੁਰ ਝੱਖ ਮਾਟੀ ਰਲ ਜਾਏ,
ਹੂੰ
ਕਾਲ ਨਾ ਚੰਪੇ ਹਰ ਗੁਣ ਗਾਏ। ਕਾਲ ਚਿੰਬੜਿਆ ਹੋਇਆ ਉਹ ਛੱਡਦਾ ਨਹੀਂ ਹੈ।
ਹੂੰ
ਕਾਲ ਦਾ ਤਾਂ ਪਤਾ ਹੀ ਨਹੀਂ ਵੀ ਚਿੰਬੜਿਆ ਹੋਇਆ,
ਹੂੰ
ਹਰ ਗੁਣ ਗਾਉਂਦਾ ਨਹੀਂ।
ਹੂੰ
ਝੱਖ ਮਾਟੀ ਰਲਣਾ ਹੀ ਉਹਨੇ,
ਠੀਕ ਹੈ। ਜੇ ਹਰ ਗੁਣ ਗਾ ਲਏਗਾ ਫਿਰ ਕਾਲ ਚੰਪੇ ਦਾ ਮਤਲਬ ਹੁੰਦਾ ਜੀ ਸਤਾਉਂਦਾ ਨਹੀਂ ਹੈ।
ਮਹਿਸੂਸ ਨਹੀਂ ਹੁੰਦਾ ਉਹਨੂੰ,
ਠੀਕ ਹੈ ਜੀ।
ਉਹਨੂੰ ਕਾਲ ਮਹਿਸੂਸ ਨਹੀਂ ਹੁੰਦਾ ਖਾਂਦਾ।
ਠੀਕ ਹੈ ਜੀ।
ਜਿਵੇਂ ਸੁੱਕੀ ਲੱਕੜੀ ਨੂੰ ਘੁਣਾ ਖਾਈ ਸਿਉਂ ਖਾਈ ਜਾਂਦੀ ਹੈ, ਉਹਨੂੰ ਨਹੀਂ ਪਤਾ ਸੁੱਕੀ ਲੱਕੜੀ ਨੂੰ,
ਹੂੰ
ਸੁੱਕੀ ਲੱਕੜੀ ਨੂੰ ਨਹੀਂ ਪਤਾ ਘੁਣ ਤੈਨੂੰ ਘੁਣਾ ਖਾਂਦਾ ਹੈ ਜਾਂ ਤੈਨੂੰ ਖਾਂਦੀ ਹੈ।
ਠੀਕ ਹੈ ਜੀ।
ਜਿਹਨੂੰ ਪਤਾ ਲੱਗਦਾ ਗਿੱਲੀ ਜਾਣ ਜੋ ਹੈ।
ਹੂੰ ਪਾਈ ਨਵਨਿਧ ਹਰ ਕੈ ਨਾਏ, ਆਪੇ ਦੇਵੇ ਸਹਿ ਸੁਭਾਈ।
ਆਈ ਨਵ ਨੇ ਧਰ ਕੇ ਨਾ ਹਰ ਕੇ ਨਾਮ ਜੀ ਨੇ ਨੋਨ ਦੀ ਪਾ ਲਈ, ਨਵੀਂ ਬੁੱਧੀ ਆ ਗਈ ਜੀ ਦੇ ਕੋਲ।
ਹੂੰ
ਨਵਾਂ ਖਜ਼ਾਨਾ ਗਿਆਨ ਦਾ ਜਿਹਨੇ ਪਾ ਲਿਆ ਹਰ ਕੇ ਨਾਮ ਦਾ,
ਹਾਂਜੀ।
ਪਾਈ ਨਵ ਨਿਧ ਹਰ ਕੇ ਨਾਏ,
ਆਪੇ ਦੇਵੈ ਸਹਿ ਸੁਭਾਈ।
ਆਪੇ ਦੇਵੇ ਸਹਿ ਸੁਭਾਏ। ਆਪ ਦਿੰਦਾ ਉਹੀ ਹੈ, ਸਹਿਜ ਅਵਸਥਾ ਜੋ ਇਹਨੂੰ ਦਿੰਦਾ।
ਅੱਛਾ।
ਜਾਂ ਇਹਦਾ ਸੁਭਾਅ ਟਿਕ ਜਾਂਦਾ ਫਿਰ ਦਿੰਦਾ।
ਹੂੰ ਹੂੰ
ਜਾਂ ਝਗੜਿਆਂ ਤੋਂ ਪਰੇ ਹੋ ਜਾਂਦਾ ਨਾ, ਸੰਸਾਰੀ ਝਗੜਿਆਂ ਤੋਂ ਪਰੇ, ਅਮਰਾ ਝਗੜਾ ਰਹਾ ਨਾ ਕਹੂ, ਪੰਡਤ ਮੁੱਲਾ ਛਾੜੇ ਦਊ, ਫੇਰ ਮਿਲ ਜਾਂਦੀ।
ਹੂੰ
ਝਗੜਾਲੂਆਂ ਨੂੰ ਨਹੀਂ ਕੁਝ ਮਿਲਦਾ ਹੈ, ਝਗੜਾਲੂਆਂ ਨੂੰ ਮਿਲਦਾ ਝਗੜਾ, ਇਹਨਾਂ ਦੇ ਪੱਲੇ ਝਗੜਾ ਹੀ ਰਹਿੰਦਾ।
ਠੀਕ ਠੀਕ ਹੈ ਜੀ।